ਜਿੱਥੇ ਪੰਜਾਬ ਦੇ ਬਹੁਤ ਸਾਰੇ ਪੰਜਾਬੀ ਗਾਇਕ, ਕਲਾਕਾਰ, ਆਰਟਿਸਟ ਲੋਕ ਕਿਸਾਨੀ ਮੋਰਚੇ ਨੂੰ ਹਮਾਇਤ ਦੇਣ ਦੇ ਲਈ ਧੜਾ ਧੜ ਦਿੱਲੀ ਪਹੁੰਚ ਰਹੇ ਨੇ, ਵੱਖ-ਵੱਖ ਤਰ੍ਹਾਂ ਦੇ ਗੀਤ, ਗਾਣੇ, ਵੀਡੀਓ ਸਾਂਝੀਆਂ ਕਰਕੇ ਲੋਕਾਂ ਨੂੰ ਕਿਸਾਨੀ ਮੋਰਚੇ ਦੀ ਹਮਾਇਤ ਕਰਨ ਨੂੰ ਆਖ ਰਹੇ ਨੇ। ਇਸੇ ਤਰ੍ਹਾਂ ਹੀ ਪੰਜਾਬੀ ਗਾਇਕ ਤੇ ਕਲਾਕਾਰ Gippy Grewal, ਜੋ ਕਿ ਕੈਨੇਡਾ ਤੋਂ ਸਿੱਧਾ ਦਿੱਲੀ ਕਿਸਾਨੀ ਮੋਰਚੇ ਤੇ ਕਿਸਾਨਾਂ ਨੂੰ ਹਮਾਇਤ ਦੇਣ ਦੇ ਲਈ ਪੁੱਜਾ। ਫੇਸਬੁੱਕ ਤੇ Gippy Grewal ਵੱਲੋਂ ਪਾਈ ਆਪਣੀ ਪੋਸਟ ਦੇ ਵਿੱਚ ਉਸ ਵੱਲੋਂ ਇਸ ਸਾਰੇ ਮਾਮਲੇ ਨੂੰ ਤੇ ਕਿਸਾਨਾਂ ਨੂੰ ਹਮਾਇਤ ਦੇਣ ਦੇ ਲਈ ਲਾਈਵ ਕੀਤਾ ਗਿਆ, ਜੋ ਕਿ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ।
ਬਹੁਤ ਵਧੀਆ ਗੱਲ ਸੀ ਉਹ।
ਬਾਈ ਦੀ ਖੂਬੀ ਇਹ ਆ, ਉਹ ਸਵਾਲ ਦਾ
ਸਤਿ ਸ਼੍ਰੀ ਅਕਾਲ ਜੀ, ਕਿੰਨਾ ਹਾਲ ਚਾਲ ਜੀ?
ਕਰਦਾ ਔਰ ਬੜੇ ਸਰਲ ਤਰੀਕੇ ਨਾਲ ਜਵਾਬ ਦਿੰਦਾ।
ਠੀਕ ਠਾਕ ਹੋ?
ਸਹਿ ਜਾਓ ਵੀ
ਹਾਂ, ਉਹਦੇ ਚ ਆਹੀ ਚੀਜ਼
ਆਪਾਂ ਇਸ ਵੇਲੇ ਹੈਗੇ ਆ ਜੀ ਲਾਈਵ ਦਿੱਲੀੋਂ।
ਨਹੀਂ, ਉਹ ਬੜੀ ਵਧੀਆ ਇੰਟਰਵਿਊ ਸੀ, ਆਨੰਦ ਹੀ ਆ ਗਿਆ। ਇੱਕ ਉਹ ਇੱਕ ਮੁੱਦਾ ਹੋਰ ਹੈ ਨਾ, ਤੁਸੀਂ ਜਿਹੜੀ ਵੀ ਗੱਲ ਪੁੱਛਣੀ ਹੈ ਬੜੇ ਸਰਲ ਤਰੀਕੇ ਨਾਲ, ਆਪਣੇ ਕਈ ਲੋਕੀ ਆਪਦੇ ਸ਼ਬਦ ਯੂਜ਼ ਕਰਕੇ ਬੰਦੇ ਨੂੰ ਹਾਈਪਰ ਕਰ ਦਿੰਦੇ, ਫਿਰ ਤਾਂ
ਜੀ ਦਿੱਲੀ ਪਹੁੰਚੇ ਹੋਏ ਆ, ਆਪਾਂ ਬੈਠੇ ਆ ਖਾਲਸਾ ਏਡ ਤੇ
ਆਪਣੇ ਤਰੀਕੇ ਆਪਣਾ ਬਈ ਤਰੀਕੇ ਖਬਰ ਨਹੀਂ ਬਣਾਈ ਦੀ ਆਪਾਂ।
ਮਤਲਬ ਪਸੰਦ ਕਰਦੇ ਆ ਸਾਰੇ। ਹਾਂ,
ਅਮਰ ਬਾਈ ਹੁਣ ਦੱਸਿਓ ਜੀ, ਜਿਮ ਵੀ ਆ ਗਈ ਜੀ?
ਹਾਂਜੀ, ਵੀਰਾਂ ਨੇ ਪਿੰਡੋਂ ਲਿਆ ਕੇ ਉਰੇ ਦੇਸੀ ਬੰਦਿਆਂ ਨੇ ਜਿਮ ਲਾਇਆ ਜੀ। ਉਰੇ ਆਪਣੇ ਕਬੱਡੀ ਵਾਲਿਆਂ ਨੇ ਵਾਸ਼ਿੰਗ ਮਸ਼ੀਨਾਂ ਵੀ ਲਾਤੀਆਂ ਜੀ।
ਅੱਛਾ ਜੀ, ਠੀਕ ਹੈ,
ਪੀਜ਼ੇ ਦੀਆਂ ਮਸ਼ੀਨਾਂ ਆ ਗਈਆਂ ਨੇ। ਅਸੀਂ ਲੱਤਾਂ ਘੁੱਟਣ ਨੂੰ ਮਸ਼ੀਨਾਂ ਲਾਈਆਂ ਜੀ, ਪੱਚੀ ਮਸ਼ੀਨਾਂ, ਤੇ ਬਜ਼ੁਰਗਾਂ ਦੇ ਲਈ ਸਪੈਸ਼ਲੀ ਸ਼ੈਲਟਰ ਹੋਮ ਬਣਾ ਚੁੱਕੇ ਹਾਂ, ਉੱਥੇ ਗੀਜ਼ਰ ਲਗਾ ਚੁੱਕੇ ਹਾਂ ਜੀ।
ਵੈਰੀ ਗੁੱਡ। ਕੀ ਬਾਤ,
ਸੋ ਕਈ ਟਰੋਲ ਵੀ ਬਹੁਤ ਬਣਾ ਰਹੇ ਨੇ ਕਿ ਇਹ ਲਗਜ਼ਰੀ ਕਿਉਂ ਦਿੱਤੀ ਜਾ ਰਹੀ ਹੈ ਕਿਸਾਨਾਂ ਨੂੰ, ਪਰ ਉਹਨਾਂ ਨੂੰ ਨਹੀਂ ਪਤਾ ਵੀ ਸਾਡਾ ਇਤਿਹਾਸ ਜਾਂ ਸਾਡੇ ਦਿਲ ਲਗਜ਼ਰੀ ਵਰਗੇ ਹੀ ਨੇ।
ਵਾਹ
ਵੀ ਜਿਹੜਾ ਸਾਡੇ ਦਿਲ ਖੁੱਲੇ ਨੇ ਨਾ ਪੰਜਾਬੀ ਦੇ, ਉਹ ਇੱਥੋਂ ਪਤਾ ਲੱਗ ਸਕਦਾ ਹੈ, ਕਿਉਂਕਿ ਖਾਲਸਾ ਏਡ ਵੱਲੋਂ ਅਸੀਂ ਬੜੇ ਮਿਸ਼ਨਸ ਤੇ ਗਏ ਹਾਂ, ਬੜੀ ਜਗ੍ਹਾਵਾਂ ਤੇ ਅੰਦੋਲਨ 'ਚ ਲੰਗਰ ਲਗਾਏ ਨੇ, ਪਰ ਹਮੇਸ਼ਾ ਉੱਥੋਂ ਇਹ ਚੀਜ਼ ਮਿਲਦੀ ਸੀ ਕਿ ਨਿਰਾਸ਼ ਚਿਹਰੇ ਮਿਲਦੇ ਸੀ, ਤੇ ਉਰੇ ਤਾਂ ਐ ਚੜ੍ਹਦੀ ਕਲਾ ਦੇ ਚਿਹਰੇ ਮਿਲਦੇ ਨੇ ਕਿ ਸ਼ਾਇਦ ਲੱਗਦਾ ਹੀ ਨਹੀਂ ਕਿ ਅਸੀਂ ਉਰੇ ਕੋਈ ਪ੍ਰੋਟੈਸਟ ਤੇ ਬੈਠੇ ਹਾਂ।
ਜੀ ਜੀ, ਹੂੰ, ਕੀ ਬਾਤ,
ਸੋ ਪਿੰਡਾਂ ਵੱਲੋਂ, ਸੰਗਤਾਂ ਵੱਲੋਂ, ਇਹ ਨਹੀਂ ਕਿ ਇਕੱਲੀ ਖਾਲਸਾ ਏਡ, ਹਰ ਇੱਕ ਇੰਡੀਵਿਜੂਅਲ ਇਸ ਟਾਈਮ ਭਾਵਨਾ ਦੇ ਤੌਰ ਤੇ ਉਰੇ ਪਹੁੰਚਿਆ ਹੋਇਆ, ਜਿੰਨਾ ਉਸਦੀ ਸਮਰੱਥਾ ਹੈਗੀ ਆ ਉਹ ਆਪਣਾ ਉਰੇ ਯੋਗਦਾਨ ਪਾ ਰਿਹਾ। ਕਈਆਂ ਨੇ ਚਾਹ ਦੇ ਵਿੱਚ ਦੇਸੀ ਘਿਓ ਪਾ ਕੇ ਲੰਗਰ ਲਾਏ ਨੇ, ਪਿੰਨੀਆਂ ਦੇ ਲੰਗਰ ਲਾਏ ਨੇ।
ਕੀ ਬਾਤ,
ਗੁਰਦਾਸਪੁਰ ਤੋਂ ਪੰਜ ਟਨ ਪਿੰਨੀਆਂ ਕੱਲ ਸਾਨੂੰ ਆਪਣੇ ਘਰੋਂ ਬਣਾ ਕੇ ਬੰਦੇ ਦੇ ਕੇ ਗਏ ਕਿ ਸਾਡੇ ਏਰੀਆ ਦੇ ਸਾਰੇ ਬੰਦਿਆਂ ਨੇ ਆਪ ਵੱਟੀਆਂ ਨੇ ਪਿੰਨੀਆਂ।
ਕੀ ਬਾਤ,
ਸੋ ਇਹ ਪਿਆਰ ਜਾਂ ਇਹ ਪਿਆਰ ਦਾ ਅੰਦੋਲਨ ਹੈ, ਇਹ ਪਿਆਰ ਦੇ ਨਾਲ ਅਸੀਂ ਜੰਗ ਜਿੱਤ ਸਕਦੇ ਹਾਂ ਜੀ।
ਵਾਹ ਜੀ ਜੀ ਜੀ, ਕੀ ਬਾਤ ਹੈ, ਕਮਾਲ ਹੈ ਜੀ, ਕਮਾਲ ਹੈ। ਸੋ ਖਾਲਸਾ ਏਡ ਵਾਲੇ ਵੀਰਾਂ ਨੇ ਐਨ ਡਟ ਕੇ ਕੰਮ ਚੱਕਿਆ ਹੋਇਆ ਵਾ, ਬਹੁਤ ਮਜ਼ੇਦਾਰ। ਸਾਡਾ ਭਰਾ ਪ੍ਰਭਜੋਤ, ਪ੍ਰਭਜੋਤ ਕਿੱਦਾਂ?
ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਜੀ, ਬਹੁਤ ਕਿੰਨੇ ਦਿਨ ਹੋ ਗਏ?
ਮੈਂ ਕਿਹਾ ਬਾਈ ਛੱਬੀ ਤਰੀਕ ਦੇ ਆਏ ਹੋਏ ਆ, ਵਿੱਚ ਦੀ ਇੱਕ ਅੱਧੀ ਛੁੱਟੀ ਵੱਜੀ ਸੀਗੀ, ਪਰ ਪੂਰੀ ਬੱਲੇ ਬੱਲੇ ਆ ਗੁਰੂ ਮਹਾਰਾਜ ਦੀ ਕਿਰਪਾ ਨਾਲ।
ਅੱਛਾ ਜੀ, ਅੱਛਾ ਜੀ
ਸਾਰਾ ਕੁਝ ਬਹੁਤ ਵਧੀਆ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਗੀ। ਬਾਕੀ ਤੁਸੀਂ ਭਰਾ ਬਾਈ ਆਇਆ ਅੱਜ ਆ, ਪਰ ਪਹਿਲੇ ਦਿਨ ਤੋਂ ਸਾਰੀ ਟੀਮ
ਜੀ,
ਤੁਹਾਡਾ ਇਹ ਸ਼ਾਇਦ ਕਈ ਕਹਿੰਦੇ ਵੀ ਲੇਟ ਆਏ ਜਾਂ ਜਲਦੀ ਆਏ, ਇਹ ਤੁਸੀਂ ਪਹਿਲਾਂ ਕਿੰਨੇ ਸਾਲ ਪਹਿਲਾਂ ਹੀ ਪਾ ਚੁੱਕੇ ਹੋ। ਸੋ ਚੜ੍ਹਦੀ ਕਲਾ ਰੱਖੇ ਮਹਾਰਾਜ ਤੁਹਾਨੂੰ।
ਵਾਹ ਜੀ, ਜੀ thank you so much, thank you ਜੀ। ਸੋ ਜਿੱਥੇ ਬਾਈ ਹੁਣੀ ਸੇਵਾ ਤੇ ਡਟੇ ਨੇ, ਉੱਥੇ ਸਾਡੇ ਪੱਤਰਕਾਰ ਵੀਰ, ਸੋ ਇਹ ਵੀ ਉਦੋਂ ਦੇ ਹੀ ਡਟੇ ਹੋਏ ਨੇ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਵਿੱਚ ਮੈਨੂੰ ਲੱਗਦਾ ਤੁਹਾਡੀਆਂ ਵੀ ਤਿੰਨ ਚਾਰ ਛੁੱਟੀਆਂ ਹੋਈਆਂ।
ਅ, ਹੋਈਆਂ ਬਾਈ ਜੀ, ਮੈਨੂੰ ਅ, ਕਾਫੀ ਸਰਟੀਫਿਕੇਟ ਮਿਲੇ ਉਹਦੇ, ਮੇਰੀਆਂ ਛੁੱਟੀਆਂ ਹੋ ਗਈਆਂ ਸੀਗੀਆਂ ਤੇ ਚਰਚਾ ਕਾਫੀ ਹੋਈ।
ਅੱਛਾ
ਫਿਰ ਮੈਂ ਤਾਂ ਦੁਬਈ ਤੋਂ ਭੱਜਿਆ, ਮੈਂ ਕਿਹਾ ਵੀ ਚੱਲੀਏ ਜ਼ਰੂਰੀ।
ਅੱਛਾ ਜੀ
ਹਾਲਾਂਕਿ ਬਹੁਤ, ਜਿਵੇਂ ਤੁਸੀਂ ਪਹਿਲਾਂ ਕਿਹਾ, ਬਹੁਤ ਸ਼ਾਨਦਾਰ ਗੱਲ ਇੰਟਰਵਿਊ 'ਚ ਵੀ ਬੰਦਿਆਂ ਦੀਆਂ ਮਜਬੂਰੀਆਂ ਹੈਗੀਆਂ, ਕੁਝ ਬੰਦੇ ਮਾਨਸਿਕ ਤੌਰ ਤੇ ਜੁੜੇ ਆ।
ਜੀ ਜੀ।
ਬਾਕੀ Gippy Grewal, ਰਮਨਦੀਪ ਸੋਢੀ, ਹੁਣ ਫੋਟੋ ਸਟੇਟਾਂ ਤਾਂ ਹੋ ਨਹੀਂ ਸਕਦੀਆਂ, ਬੰਦਾ ਤੇ ਇੱਕੋ ਆ, ਉਹ ਸਾਰੀਆਂ ਥਾਵਾਂ ਤੇ ਹਾਜ਼ਰੀ ਨਹੀਂ ਭਰ ਸਕਦਾ, ਇਸ ਕਰਕੇ ਕੋਸ਼ਿਸ਼ ਕੀਤੀ ਆ।
ਜੀ ਜੀ
ਸੋ ਜੁਟੇ ਹੋਏ ਆ ਬਾਈ ਜੀ ਲਗਾਤਾਰ।
ਬਿਲਕੁਲ, ਕੀ ਬਾਤ ਹੈ ਜੀ। ਸੋ ਅੱਜ ਅਸੀਂ ਪਹੁੰਚੇ ਹਾਂ ਜੀ ਹੁਣੇ ਹੀ ਤੇ ਸਾਰੇ ਪਾਸੇ ਗੇੜਾ ਦਿੰਨੇ ਆ, ਮਿਲਦੇ ਆ ਸਾਰਿਆਂ ਨੂੰ ਤੇ ਤੁਹਾਨੂੰ ਮਾਹੌਲ ਦਿਖਾਉਂਦੇ ਆ ਜੀ, ਕਿਉਂਕਿ ਬਾਹਰ ਜਿਹੜੇ ਬੈਠੇ ਨੇ ਮੇਰੇ ਵਰਗੇ ਕਈਆਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਸੀ ਲੱਗਦਾ ਵੀ ਇੱਥੇ ਮਾਹੌਲ ਐਗਜ਼ੈਕਟ ਹੈ ਕੀ। ਕੋਈ ਕਹਿੰਦਾ ਸੀਗਾ ਵੀ ਜੀ ਇੱਧਰਲੇ ਪਾਸੇ ਐ ਹੋ ਗਿਆ, ਕੋਈ ਕਹਿੰਦਾ ਜੀ ਦੋ ਧਰਨੇ ਲੱਗ ਗਏ, ਕੋਈ ਕਹਿੰਦਾ ਜੀ ਉਹ ਉੱਥੇ ਬਹਿ ਗਏ, ਉੱਥੇ ਬਹਿ ਗਏ। ਸੋ ਬੜਾ ਪੀਸਫੁਲ ਆ ਜੀ, ਬਹੁਤ ਵਧੀਆ ਮਾਹੌਲ ਆ, ਬੜਾ ਐਨ ਟਿਕਿਆ ਟਿਕਾਇਆ ਮਾਹੌਲ ਹੈ। ਸੋ ਸਾਰੇ ਬੰਦੇ ਬੜਾ ਸ਼ਾਂਤਮਈ ਨਾਲ ਚੱਲ ਰਿਹਾ ਔਰ ਤੁਹਾਨੂੰ ਦਿਖਾਉਂਦੇ ਆ ਅੱਗੇ ਗੱਲਬਾਤ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਿਲਕੁਲ ਸਹੀ ਹੈ। ਆਪੋਜੀਸ਼ਨ ਜਿਹੜੇ ਕੰਮ ਹੀ ਕਰਨਾ।